ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਦੂਜਾ, ਦੂਜੇ ਘਰ ਦੇ ਵਿੱਚ ਸ਼ਬਦ ਗਾਉਣ ਦੀ ਵਿਧੀ ਆਪ ਜੀ ਫਰਮਾਨ ਕਰਦੇ ਹਨ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਇਸ ਜੀਵ ਦੀ ਜਿਹੜੀ ਹੋਂਦ ਹੈ, ਹੋਂਦ ਤੋਂ ਸ਼ੁਰੂ ਕਰਦੇ ਨੇ ਮਹਾਰਾਜ ਜੀ। ਜੀਵ ਦੀ ਹੋਂਦ ਮਾਤਾ ਦੇ ਉਦਰ ਵਿੱਚ ਹੁੰਦੀ ਹੈ। ਰਕਤ ਬੂੰਦ ਕਾ ਗਾਰਾ, ਹਾੜ ਮਾਸ ਕੋ ਨਾੜੀ ਪਿੰਜਰ ਪੰਖੀ ਵਸੈ ਵਿਚਾਰਾ। ਪੰਖੀ ਕਿਹਾ ਜੀਵ ਆਤਮਾ ਨੂੰ। ਜੀਵ ਆਤਮਾ ਮਾਤਾ ਦੇ ਉਦਰ ਵਿੱਚ ਪਲਦੀ ਹੈ, ਬਣਦੀ ਹੈ। ਤੀਜੇ ਪਾਤਸ਼ਾਹ ਮਹਾਰਾਜ ਜੀ ਆਨੰਦ ਸਾਹਿਬ ਦੇ ਵਿੱਚ ਫਰਮਾਨ ਕਰਦੇ ਨੇ, ਮਾਤਾ ਕੀ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ ਜੀ ਅਗਨ ਮੈਂ ਆਹਾਰ ਪਹੁੰਚਾਵੇ। ਆਹਾਰ ਕਹਿੰਦੇ ਨੇ ਖਾਣਾ, ਆਹਾਰ ਭੋਜਨ। ਜਦੋਂ ਇਹ ਜੀਵ ਇੱਕ ਗੰਦ ਦੀ ਪੋਟਲੀ ਵਿੱਚ ਪਿਆ ਸੀ ਔਰ ਇਹਦੇ ਮੂੰਹ ਤੇ ਨੱਕ ਤੇ ਆਲੇ ਦੁਆਲੇ ਸਾਰੇ ਪਾਣੀ ਦਾ ਲੇਪ, ਜੇਰ ਦਾ ਲੇਪ ਪਿਆ ਹੋਇਆ ਸੀ। ਇਹਦੇ ਲਈ ਉਸ ਸਮੇਂ ਖਾਣਾ ਪੀਣਾ ਬੜਾ ਮੁਸ਼ਕਲ ਸੀ। ਤਾਂ ਪ੍ਰਮਾਤਮਾ ਨੇ ਐਸੀ ਵਿਧੀ ਬਣਾਈ, ਇੱਕ ਨਾੜੂਏ ਰਾਹੀਂ ਮਾਤਾ ਦੇ ਖੁਰਾਕ ਵਿੱਚੋਂ, ਮਾਤਾ ਦੇ ਸਰੀਰ ਵਿੱਚੋਂ ਇਹਨੂੰ ਖੁਰਾਕ ਪਹੁੰਚੀ, ਜਿਹਨੂੰ ਗੁਰਬਾਣੀ ਨੇ ਦਰਜ ਕੀਤਾ ਤੀਜੇ ਪਾਤਸ਼ਾਹ ਮਹਾਰਾਜ ਨੇ, ਮਾਤਾ ਕੀ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਮਾਤਾ ਦੇ ਉਦਰ ਵਿੱਚ ਪ੍ਰਿਤਪਾਲਨਾ ਕੀਤੀ, ਉਹਨੂੰ ਮਨੋਂ ਨਾ ਵਿਸਾਰ, ਉਹਨੂੰ ਹਮੇਸ਼ਾ ਯਾਦ ਰੱਖ। ਉਹ ਕੌਣ ਹੈ? ਪਰਮਾਤਮਾ, ਪਰਮੇਸ਼ਰ, ਪਰਮ ਪ੍ਰਭੂ, ਅਕਾਲ ਪੁਰਖ। ਸਦਾ ਵਾਸਤੇ ਉਹਨੂੰ ਯਾਦ ਰੱਖੋ। ਮਹਾਰਾਜ ਜੀ ਕਹਿੰਦੇ ਉਹਨੂੰ ਭੁੱਲੋ ਨਾ ਕਦੇ।
ਮਨੋ ਕਿਉ ਵਿਸਾਰੀਐ ਏਵਡ ਦਾਤਾ, ਐਡਾ ਵੱਡਾ ਦਾਤਾ ਜਿਹਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਬ੍ਰਹਮਾ ਵਰਗੇ, ਵਿਸ਼ਨੂੰ ਜੀ ਵਰਗੇ, ਮਹੇਸ਼ ਜੀ ਵਰਗੇ ਜਿਸ ਪ੍ਰਭੂ ਦਾ ਅੰਤ ਨਹੀਂ ਪਾ ਸਕੇ, ਉਹ ਇੰਨਾ ਬੇਅੰਤ ਹੈ। ਉਹਦੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦੀ ਸ੍ਰਿਸ਼ਟੀ ਦਾ, ਉਹਦੀ ਰਚਨਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਰਚਨ ਵਾਲੇ ਪਰਮੇਸ਼ਰ ਦਾ, ਕਰਤੇ ਦਾ ਅੰਤ ਕਿਵੇਂ ਪਾਇਆ ਜਾਵੇ? ਇਸ ਕਰਕੇ ਮਹਾਰਾਜ ਕਹਿੰਦੇ ਨੂੰ ਹਦਾ ਸਦਾ ਵਾਸਤੇ ਉਹਨੂੰ ਧਿਆਵੋ, ਯਾਦ ਰੱਖੋ। ਮਾਤਾ ਕੀ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ ਏਵਡ ਦਾਤਾ ਜੀ ਅਗਨ ਮਹਿ ਆਹਾਰ ਪਹੁੰਚਾਵੇ। ਅਗਨ ਜਿੱਥੇ ਜਠਣ ਅਗਨ ਕਹਿੰਦੇ ਨੇ ਇਹਨੂੰ, ਮਾਤਾ ਦੇ ਉਦਰ ਵਿੱਚ, ਮਾਤਾ ਦੇ ਪੇਟ ਵਿੱਚ ਅਗਨੀ ਪੈਦਾ ਹੁੰਦੀ ਹੈ। ਜਿੱਥੇ ਸਵੇਰੇ ਭੋਜਨ ਛਕਿਆ ਸ਼ਾਮ ਨੂੰ ਭਸਮ, ਸ਼ਾਮ ਦਾ ਭੋਜਨ ਛਕਿਆ ਸਵੇਰੇ ਭਸਮ ਹੋ ਜਾਂਦਾ ਹੈ। ਉਸ ਪੇਟ ਦੇ ਵਿੱਚ ਦੀ ਜੀਵ ਦੀ ਰੱਖਿਆ ਕੀਤੀ ਹੈ ਆਹਾਰ ਉਹਨੂੰ ਭੋਜਨ ਦੇ ਕੇ। ਦੂਸਰੇ ਪਾਸੇ ਮਹਾਰਾਜ ਜੀ ਕਹਿੰਦੇ ਨੇ ਮਾਤ ਗਰਭ ਮਹਿ ਆਪਨ ਸਿਮਰਨ ਦੇ। ਹੁਣ ਮਾਤਾ ਦੇ ਗਰਭ ਦੇ ਵਿੱਚ ਇੱਕ ਸਰੀਰ ਦੀ ਪਾਲਣਾ ਕੀਤੀ, ਆਹਾਰ ਭੋਜਨ ਦੇ ਨਾਲ ਸਰੀਰ ਬਣਿਆ, ਵਧਿਆ ਫੁੱਲਿਆ, ਸਬੂਤ ਹੋਇਆ। ਸਰੀਰ ਪੈਰਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਰੀਰ ਸਬੂਤ ਹੋਇਆ, ਬਣਿਆ। ਉਹ ਕਿਤੋਂ ਬਣਿਆ? ਮਾਤਾ ਦੇ ਪੇਟ ਵਿੱਚ ਮਾਤਾ ਦੇ ਸਰੀਰ ਕੋ ਤੋਂ ਖੁਰਾਕ ਪ੍ਰਾਪਤ ਹੋਈ, ਖੁਰਾਕ ਮਿਲੀ। ਉਹਨੂੰ ਦੇਣ ਵਾਲਾ ਕੌਣ ਸੀ ਖੁਰਾਕ? ਪ੍ਰਮਾਤਮਾ ਪ੍ਰਭੂ ਪਰਮੇਸ਼ਰ। ਆਹਾਰ ਪਹੁੰਚਾਉਣ ਵਾਲਾ ਕੌਣ ਸੀ? ਇਹਨੂੰ ਪਰਮੇਸ਼ਰ। ਕਿਸੇ ਵੀ ਦੁਨੀਆ ਦੇ ਉੱਪਰ ਕਿਸੇ ਵੀ ਜੀਵ ਨੂੰ ਮੁਖ ਰਾਹੀਂ ਖੁਰਾਕ ਪ੍ਰਾਪਤ ਹੁੰਦੀ ਹੈ, ਪਰ ਮਾਤਾ ਦੇ ਉਦਰ ਵਿੱਚ ਮੁਖ ਵਿੱਚ ਪਾਉਣ ਵਾਲਾ ਕੋਈ ਨਹੀਂ ਸੀ। ਤਾਂ ਪਰਮੇਸ਼ਰ ਨੇ, ਪ੍ਰਮਾਤਮਾ ਨੇ ਐਸੀ ਵਿਧੀ ਬਣਾਈ, ਇੱਕ ਨਾੜੂਏ ਰਾਹੀਂ ਉਹਦੇ ਸਰੀਰ ਦੀ ਬਣਤਰ ਬਣੀ, ਉਹਨੂੰ ਖੁਰਾਕ ਮਿਲੀ, ਉਹਨੂੰ ਆਹਾਰ ਮਿਲਿਆ। ਇੱਕ ਦੇ ਅੰਦਰ ਜੀਵ ਆਤਮਾ ਸੀ, ਉਹਦੀ ਵੀ ਰੱਖਿਆ ਕਰਨੀ ਸੀ। ਸਰੀਰ ਦੀ ਵੀ ਰੱਖਿਆ ਕੀਤੀ, ਸਰੀਰ ਦੀ ਵੀ ਬਣਤ ਬਣਾਈ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠ ਸਦ ਤਿਸੈ ਧਿਆਈ। ਜਿਹਨੇ ਪਰਮੇਸ਼ਰ ਨੇ ਸਾਡੀ ਬਣਤ ਬਣਾਈ ਹੈ, ਉਹਨੂੰ ਉੱਠਦੇ ਬਹਿੰਦੇ ਸੌਂਦੇ ਜਾਗਦੇ ਉਹਨੂੰ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ, ਉਹਦੀ ਯਾਦ ਵਿੱਚ ਜੁੜੇ ਰਹੋ। ਯਾਦ ਵਿੱਚ ਜੁੜਨਾ ਕੀ ਹੁੰਦਾ? ਉਹਦੇ ਭੈ ਵਿੱਚ ਰਹਿਣਾ। ਭੈ ਵਿੱਚ ਕੀ ਹੈ? ਉਹਦੇ ਹੁਕਮ ਵਿੱਚ ਰਹਿਣਾ। ਹੁਕਮ ਕੀ ਹੈ? ਕਿ ਕੋਈ ਅਵਗਿਆ ਨਾ ਕਰਨੀ, ਗਲਤ ਕੰਮ ਨਾ ਕਰਨਾ, ਬਸ ਇਹੀ ਉਹਦਾ ਸਿਮਰਨ ਹੈ, ਇਹ ਉਹਦੀ ਯਾਦ ਹੈ। ਹਮੇਸ਼ਾ ਉਹਨੂੰ ਅੰਗ ਸੰਗ ਸਮਝਣਾ, ਇਹ ਉਹਦੀ ਯਾਦ ਹੈ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਇਹ ਸੰਸਾਰ ਤੇ ਇੱਕ ਵਿਧੀ ਹੈ, ਗੁਰੂ ਨਾਮ ਦਿੰਦਾ ਹੈ। ਗੁਰੂ ਦਾ ਦਿੱਤਾ ਹੋਇਆ ਨਾਮ ਵੱਧਦਾ ਫੁੱਲਦਾ। ਗੁਰੂ ਦਾ ਦਿੱਤਾ ਹੋਇਆ ਨਾਮ ਜਮਾਂ ਦੀ ਮਾਰ ਤੋਂ, ਨਰਕਾਂ ਤੋਂ, ਜਨਮ ਮਰਨ ਤੋਂ, ਆਵਾਗਮਨ ਦੇ ਚੱਕਰ ਤੋਂ ਬਚਾਉਂਦਾ ਹੈ। ਉਹ ਮਾਤਾ ਮਾਤ ਲੋਕ ਦੇ ਵਿੱਚ ਮਰਜ਼ਾਦਾ ਹੈ, ਪਰ ਮਾਤ ਲੋਕ ਦੇ ਵਿੱਚ ਜੀਵ ਆਇਆ ਨਹੀਂ ਅਜੇ।
ਜੀਵ ਸੰਸਾਰ ਤੇ ਆ ਗਿਆ, ਦੁਨੀਆ ਤੇ ਆ ਗਿਆ, ਪਰ ਮਾਤਾ ਦੇ ਉਦਰ ਵਿੱਚ ਅਜੇ ਬਾਹਰ ਨਹੀਂ ਆਇਆ। ਹੈ ਧਰਤੀ ਤੇ, ਹੈ ਸੰਸਾਰ ਵਿੱਚ, ਪਰ ਅਜੇ ਜਨਮ ਨਹੀਂ ਲਿਆ। ਉਸ ਜੀਵ ਆਤਮਾ ਨੂੰ ਮਹਾਰਾਜ ਜੀ ਨੇ, ਪਰਮੇਸ਼ਰ ਨੇ, ਪਰਮਾਤਮਾ ਨੇ, ਅਕਾਲ ਪੁਰਖ ਨੇ ਐਸੀ ਕਿਰਪਾ ਕੀਤੀ, ਜਿਹੜੀ ਜੀਵ ਆਤਮਾ ਮਾਤਾ ਦੇ ਉਦਰ ਵਿੱਚ ਪਲ ਰਹੀ ਸੀ, ਉਹਨੂੰ ਆਪਣਾ ਸਿਮਰਨ ਬਖਸ਼ਿਆ ਅੱਠੇ ਪਹਿਰ ਦਾ। ਅੱਠੇ ਪਹਿਰ ਉਸ ਸਮੇਂ ਜੀਵ ਮਾਤਾ ਦੇ ਪੇਟ ਵਿੱਚ ਨਾਮ ਜਪਦਾ ਸੀ। ਜਦੋਂ ਸੰਸਾਰ ਤੇ ਆਇਆ, ਜਨਮ ਲਿਆ, ਤਾਂ ਮਹਾਰਾਜ ਜੀ ਕਹਿੰਦੇ ਨੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਕਹਿ ਕਬੀਰ ਜਿਸ ਉਦਰ ਤਿਸ ਮਾਇਆ। ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਭੇਵ, ਚੌਥੇ ਪਿਆਰ ਉਪੰਨੀ ਖੇਡ। ਇਸ ਤਰ੍ਹਾਂ ਕਰਕੇ ਸੰਸਾਰ ਦੇ ਵਿੱਚ ਪਰਚ ਗਿਆ। ਪਰ ਜਦੋਂ ਮਾਤਾ ਦੇ ਉਦਰ ਵਿੱਚ ਸੀ, ਪੇਟ ਵਿੱਚ ਸੀ, ਉਦੋਂ ਇਹਨੂੰ ਅੱਠੇ ਪਹਿਰ ਦੀ ਭਗਤੀ ਮਿਲੀ ਹੋਈ ਸੀ। ਉਹ ਅੱਠੇ ਪਹਿਰ ਦੀ ਭਗਤੀ ਕਿਸ ਨੇ ਬਖਸ਼ੀ? ਉਸ ਪਰਿਪੂਰਨ ਪਰਮਾਤਮਾ ਨੇ, ਪਰਮੇਸ਼ਰ ਨੇ, ਅਕਾਲ ਪੁਰਖ ਨੇ, ਜਿਹਦਾ ਕੋਈ ਅੰਤ ਨਹੀਂ ਹੈ, ਜਿਹੜਾ ਬੇਅੰਤ ਹੈ, ਜਿਹੜਾ ਦੀਂਦਾ ਨਹੀਂ ਹੈ, ਅਨੁਭਵ ਕੀਤਾ ਜਾ ਸਕਦਾ ਹੈ ਜਾਂ ਵਿਸ਼ਵਾਸ ਦੇ ਨਾਲ ਉਹਨੂੰ ਦੇਖਿਆ ਜਾ ਸਕਦਾ ਹੈ। ਉਹ ਪਰਮਾਤਮਾ ਪਰਮੇਸ਼ਰ ਸਾਰਿਆਂ ਜੀਵਾਂ ਨੂੰ ਨੇੜੇ ਹੋ ਕੇ ਉਹਨੇ ਭਗਤੀ ਬਖਸ਼ੀ, ਆਪ ਭਗਤੀ, ਆਪ ਸਿਮਰਨ ਦੀ ਦਾਤ ਦਿੱਤੀ, ਜਿਹਨੂੰ ਆਪਾਂ ਕਹਿੰਦੇ ਹਾਂ ਮੈਂ ਕਿ ਰੱਬ ਕਿਹੜਾ ਦੇਖਿਆ, ਜਿਹਨੂੰ ਅਸੀਂ ਕਹਿੰਦੇ ਹਾਂ ਪਰਮਾਤਮਾ ਦਾ ਕੀ ਪਤਾ, ਅੱਗਾ ਕਿਹਨੇ ਦੇਖਿਆ, ਪਰਮਾਤਮਾ ਦਾ ਕੀ ਪਤਾ ਕਿੱਥੇ ਹੈ, ਹੈ ਕਿ ਨਹੀਂ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪੰਜਵੇਂ ਪਾਤਸ਼ਾਹ ਗਵਾਹੀ ਭਰਦੇ ਨੇ, ਜੀਵ ਭਰਮ ਭੁਲੇਖੇ ਵਿੱਚ ਨਾ ਪੈ, ਮਾਤਾ ਦੇ ਉਦਰ ਵਿੱਚ ਉਸ ਪਰਮਾਤਮਾ ਨੇ ਜਿਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹਨੇ ਆਪਣਾ ਸਿਮਰਨ ਤੈਨੂੰ ਆਪ ਬਖਸ਼ਿਆ, ਆਪ ਦਿੱਤਾ। ਨੌ ਮਹੀਨੇ ਮਾਤਾ ਦੇ ਉਦਰ ਵਿੱਚ ਤੈਂ ਭਗਤੀ ਕੀਤੀ ਹੈ, ਬਾਹਰ ਆ ਗਿਆ, ਕਰਮਾਂ ਦੇ ਨਾਲ ਤੈਨੂੰ ਆਪਣੀ ਜ਼ਿੰਦਗੀ ਭੋਗਣੀ ਪਈ, ਸਵਾਸ ਭੋਗਣੇ ਪਏ। ਤਹ ਤੁਮ ਰਾਖਣ ਹਾਰੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਰਾਉਂਦੇ ਨੇ, ਉਹ ਬੰਦੇ, ਐ ਮਨੁੱਖ, ਕਿਤੇ ਭੁਲੇਖੇ 'ਚ ਨਾ ਪੈ ਜਾਵੀਂ, ਤੇਰੀ ਪਰਮਾਤਮਾ ਨੇ ਬੜੀ ਰੱਖਿਆ ਕੀਤੀ ਹੈ, ਪਰਮਾਤਮਾ ਨੇ ਤੈਨੂੰ ਅੰਗ ਸੰਗ ਹੋ ਕੇ ਤੈਨੂੰ ਬਚਾਇਆ, ਉਹ ਮਾਤਾ ਦੇ ਉਦਰ ਵਿੱਚ ਤੈਨੂੰ ਭਗਤੀ ਬਖਸ਼ੀ ਹੈ, ਤੈਨੂੰ ਸਿਮਰਨ ਬਖਸ਼ਿਆ ਹੈ। ਇਸ ਕਰਕੇ ਯਾਦ ਕਰ, ਉਸ ਪਰਮਾਤਮਾ ਦੇ ਤਰਲੇ ਕਰ, ਉਸ ਪਰਮਾਤਮਾ ਅੱਗੇ ਅਰਦਾਸ ਕਰ, ਸੱਚੇ ਪਾਤਸ਼ਾਹ ਜਿਵੇਂ ਮਾਤਾ ਦੇ ਉਦਰ ਵਿੱਚ ਮੇਰੀ ਰੱਖਿਆ ਕੀਤੀ ਹੈ, ਜਿਵੇਂ ਮਾਤਾ ਦੇ ਉਦਰ ਵਿੱਚ ਮੈਨੂੰ ਭਗਤੀ ਬਖਸ਼ੀ ਹੈ, ਐਵੇਂ ਜਿਵੇਂ ਪਰਮੇਸ਼ਰ ਪਰਮਾਤਮਾ ਮੇਰੇ ਤੇ ਕਿਰਪਾ ਕਰ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਇਹ ਪਾਵਕ ਸਾਗਰ ਅੱਗ ਦਾ ਸਾਗਰ, ਪਾਣੀ ਦੇ ਸਾਗਰ ਤਾਂ ਹੁੰਦੇ ਨੇ, ਪਰ ਮਹਾਰਾਜ ਜੀ ਇਹ ਸੰਸਾਰ ਨੂੰ ਅੱਗ ਦਾ ਸਾਗਰ ਕਹਿੰਦੇ ਨੇ।
ਮਾਇਆ ਤਿਰਨ ਮਾਇਆ ਅਗਨ ਤਿਰਨ ਬਹੁਤ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਆਤਸ ਦੁਨੀਆ ਖੁਣਕ ਨਾਮ ਖੁਦਾਇਆ। ਇਹ ਦੁਨੀਆ ਅੱਗ ਦਾ ਗੋਲਾ ਹੈ, ਅੱਗ ਹੈ ਨਿਰੀ। ਆਤਸ ਕਹਿੰਦੇ ਨੇ ਅੱਗ ਨੂੰ। ਸੰਸਾਰ ਹੈ ਜਿਹੜਾ, ਇਹ ਨਿਰੀ ਅੱਗ ਹੈ। ਪਾਵਕ ਸਾਗਰ, ਮਹਾਰਾਜ ਜੀ ਕਹਿੰਦੇ ਨੇ ਤਿਤ ਸਰਵਰੜਾ ਭਈਅਲੇ ਨਿਵਾਸਾ, ਪਾਣੀ ਪਾਵਕ ਜਿਨਹਿ ਕੀਆ। ਪਾਵਕ ਕਹਿੰਦੇ ਨੇ ਅੱਗ ਨੂੰ, ਅੱਗ ਦੇ ਹੀ ਪਾਣੀ ਹੈ ਸੰਸਾਰ। ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖੈ ਤੈ ਡੂਬੀ ਅੱਲੇ। ਇਸ ਸਾਗਰ ਅਗਨ ਦੇ ਸਾਗਰ ਅਗਨੀ ਦੇ ਸਾਗਰ ਵਿੱਚ ਸਾਰੇ ਡੁੱਬਦੇ ਜਾ ਰਹੇ ਨੇ। ਕੀ ਛੋਟਾ ਕੀ ਵੱਡਾ, ਕੀ ਤਕੜਾ ਕੀ ਮਾੜਾ, ਇਸ ਪਾਵਕ ਅਗਨ ਨੇ, ਇਸ ਪਾਵਕ ਨੇ, ਸੰਸਾਰ ਦੇ ਸਾਗਰ ਰੂਪੀ ਅਗਨ ਨੇ ਸਾਰਿਆਂ ਨੂੰ ਆਪਣੇ ਵਿੱਚ ਗਰਸ ਲਿਆ, ਸਾਰਿਆਂ ਨੂੰ ਸਮੇਟ ਲਿਆ। ਮਾਇਆ ਅਗਨ ਤਿਰਨ ਬਹੁਤ ਜਾਲੇ, ਮਾਇਆ ਦੀ ਅੱਗ ਨੇ ਬੜੇ ਬੂਟੇ ਜਾਲ ਦਿੱਤੇ, ਬੜੇ ਘਾਹ ਫੂਸ ਜਾਲ ਦਿੱਤੇ। ਕੋਈ ਹਰਿਆ ਬੂਟ ਰਹਿਓ ਰੀ। ਕੋਈ ਹਰਿਆ ਬੂਟ ਦਾ ਭਾਵ ਹੈ, ਹਰਿਆ ਕਹਿੰਦੇ ਨੇ ਨਾਮ ਸਿਮਰਨ ਭਗਤੀ ਕਰਨ ਵਾਲਾ, ਬੰਦਗੀ ਕਰਨ ਵਾਲਾ, ਪਰਮੇਸ਼ਰ ਦੇ ਹੁਕਮ ਵਿੱਚ ਰਹਿਣ ਵਾਲਾ, ਸੰਸਾਰ ਦੀ ਮਾਇਆ ਤੋਂ, ਪ੍ਰਭੂ ਦੀ ਮਾਇਆ ਤੋਂ ਡਰਨ ਵਾਲਾ, ਕਾਮ ਕ੍ਰੋਧ ਵਿਸ਼ੇ ਵਿਕਾਰਾਂ ਤੋਂ ਡਰਨ ਵਾਲਾ, ਲੋਭ ਲਾਲਚ ਝੂਠ ਨਿੰਦਿਆ ਤੋਂ ਡਰਨ ਵਾਲਾ, ਉਹ ਕੋਈ ਹਰਿਆ ਭਰਿਆ ਰੱਬ ਦਾ ਪਿਆਰਾ ਉਹੀ ਬਚਦਾ ਇਸ ਮਾਇਆ ਤੋਂ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਹੇ ਪ੍ਰਮਾਤਮਾ ਪਰਮੇਸ਼ਰ ਪ੍ਰਭੂ, ਜਿਵੇਂ ਤੁਸੀਂ ਮਾਤਾ ਦੇ ਉਦਰ ਵਿੱਚ ਸਾਡੀ ਰੱਖਿਆ ਕੀਤੀ ਤੇ ਨਾਮ ਦੀ ਭਗਤੀ ਦੀ ਦਾਤ ਬਖਸ਼ੀ, ਐਵੇਂ ਜਿਵੇਂ ਸਾਡੇ ਤੇ ਕਿਰਪਾ ਕਰੋ, ਇਸ ਸੰਸਾਰ ਸੰਸਾਰ ਰੂਪੀ ਸਮੁੰਦਰ ਵਿੱਚੋਂ, ਅੱਗ ਦੇ ਸਮੁੰਦਰ ਵਿੱਚੋਂ, ਅਥਾਹ ਲਹਿਰ ਮੈਂ ਜਿੱਥੇ ਬੇਕਾਰ ਤੇ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਵਗਦੀਆਂ ਨੇ, ਜਿੱਥੇ ਝੂਠ ਦੀਆਂ ਹਨੇਰੀਆਂ ਆਉਂਦੀਆਂ ਨੇ, ਮਹਾਰਾਜ ਜੀ ਉਹਦੇ ਵਿੱਚੋਂ ਸਾਨੂੰ ਬਚਾਉਣਾ ਕਰੋ। ਤਾਰੋ ਤਾਰਨ ਹਾਰੇ, ਹੇ ਤਾਰਨ ਵਾਲੇ ਪ੍ਰਭੂ, ਹੇ ਪਰਮੇਸ਼ਰ, ਸਾਨੂੰ ਇਸ ਸੰਸਾਰ ਸਮੁੰਦਰ ਵਿੱਚੋਂ ਕੱਢਣਾ ਕਰੋ। ਮਾਧੋ ਤੂੰ ਠਾਕੁਰ ਸਿਰ ਮੋਰਾ। ਹੇ ਪਰਮੇਸ਼ਰ, ਹੇ ਮਾਧੋ ਪਰਮੇਸ਼ਰ ਪਰਮਾਤਮਾ, ਇਹ ਸੰਸਾਰ ਵਿੱਚ ਵਸਣ ਵਾਲੇ ਸਾਰੇ ਸੰਸਾਰ ਦੇ ਮਾਲਕ, ਹੇ ਮੇਰੇ ਠਾਕੁਰ ਪਰਮੇਸ਼ਰ ਪਰਮਾਤਮਾ, ਸਿਰ ਮੋਰਾ, ਤੁਸੀਂ ਸਾਡੇ ਸਿਰ ਦੇ ਸਾਈਂ ਹੋ, ਸਾਡੇ ਸਿਰ ਦੇ ਤਾਜ ਹੋ, ਸਾਡੇ ਵੱਡੇ ਹੋ, ਸਾਡੇ ਰੱਖਿਅਕ ਹੋ। ਇਹਾਂ ਉਹਾਂ ਤੁਹਾਰੋ ਧੋਰਾ, ਤੇਰੇ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ। ਐ ਦੁਨੀਆ ਵਿੱਚ ਤੇ ਅਗਲੀ ਦੁਨੀਆ ਵਿੱਚ, ਲੋਕ ਵਿੱਚ ਤੇ ਪਰਲੋਕ ਵਿੱਚ ਮਹਾਰਾਜ ਜੀ ਤੁਹਾਡਾ ਹੀ ਆਸਰਾ ਹੈ, ਤੁਹਾਡਾ ਹੀ ਸਹਾਰਾ ਹੈ, ਤੁਸੀਂ ਹੀ ਸਾਡੇ ਰੱਖਿਅਕ ਹੋ। ਰਹਾਉ। ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤਿਨ ਜਾਣੈ। ਹੇ ਮਹਾਰਾਜ ਜੀ, ਹੇ ਪਰਿਪੂਰਨ ਪਰਮੇਸ਼ਰ ਪਰਮਾਤਮਾ, ਸਾਡੀ ਤੇ ਅਵਸਥਾ ਇਹ ਹੈ, ਅਸੀਂ ਥੋੜਾ ਕਰਦੇ ਹਾਂ, ਤੇ ਅਸੀਂ ਬੜਾ ਪਹਾੜਾਂ ਵਰਗਾ, ਮੇਰ ਪਹਾੜ ਪਹਾੜਾਂ ਵਰਗੇ ਅਸੀਂ ਆਪਣੇ ਆਪ ਨੂੰ ਸਮਝ ਲੈਂਦੇ ਹਾਂ, ਵੱਡੇ ਸਮਝ ਲੈਂਦੇ ਹਾਂ, ਥੋੜਾ ਕਰਕੇ ਵੱਡੇ ਸਮਝ ਲੈਂਦੇ ਹਾਂ। ਕਰਨਹਾਰ ਤ੍ਰਿਣ ਜਾਣੈ, ਹੇ ਪਰਮੇਸ਼ਰ ਪਰਮਾਤਮਾ ਤੂੰ ਕਰਨ ਵਾਲਾ ਹੈ, ਕਰਨਹਾਰ ਹੈ, ਕਰਨ ਕਾਰਨ ਹੈ, ਕਰਨ ਵਾਲਾ ਹੈ, ਤੂੰ ਸਮਰੱਥ ਹੈ, ਕਰਤਾ ਹੈ। ਅਸੀਂ ਤੈਨੂੰ ਛੋਟਾ ਜਾਣਦੇ ਹਾਂ। ਆਪਣੇ ਕੀਤੇ ਨੂੰ, ਆਪਣੀ ਜ਼ਿੰਦਗੀ ਨੂੰ, ਆਪਣੀ ਅਕਲ ਨੂੰ, ਆਪਣੀ ਹੰਗਤਾ ਮੰਗਤਾ ਨੂੰ ਵੱਡਾ ਜਾਣ ਲੈਂਦੇ ਹਾਂ ਤੇ ਤੈਨੂੰ ਅਸੀਂ ਛੋਟਾ ਜਾਣ ਲੈਂਦੇ, ਇਸ ਕਰਕੇ ਤੇਤੋਂ ਵਿਸਰੇ ਹੋਏ ਹਾਂ ਅਸੀਂ ਪਰਮਾਤਮਾ ਜੀ। ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਭਾਨੈ। ਹੇ ਪਰਮਾਤਮਾ ਪਰਮੇਸ਼ਰ ਪਰਮਾਤਮਾ ਪ੍ਰਭੂ ਜੀ, ਤੁਸੀਂ ਤਾਂ ਵੱਡੇ ਦਾਤੇ ਹੋ, ਦਾਤਾਂ ਦੇਣ ਵਾਲੇ ਹੋ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਤੁਸੀਂ ਦਾਤਾਂ ਦੇਣ ਵਾਲੇ ਹੋ। ਸਗਲੀ ਸਾਰੇ ਸੰਸਾਰ, ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਮੰਗਣ ਵਾਲੀ ਹੈ। ਤੂੰ ਦਾਤਾ ਮੰਗਣ ਕੋ ਸਗਲੀ। ਹੇ ਪਰਮੇਸ਼ਰ ਤੂੰ ਦਾਤਾ ਹੈ, ਮੰਗਣ ਵਾਲੇ ਸਾਰੇ ਨੇ, ਇਸ ਕਰਕੇ ਕੋਈ ਤੇਰੇ ਨਾਲ ਵੱਡਾ ਨਹੀਂ ਹੋ ਸਕਦਾ। ਭਾਵੇਂ ਕਿਸੇ ਨੂੰ ਭੁਲੇਖਾ ਪੈ ਜਾਵੇ, ਜਿਵੇਂ ਦੁਨੀ ਚੰਦ ਨੂੰ ਪੈ ਗਿਆ ਸੀ, ਮੈਂ ਹੀ ਰਾਜਾ ਤੇ ਮੈਂ ਹੀ ਦਾਤਾ ਤੇ ਮੈਂ ਹੀ ਪ੍ਰਭੂ ਹਾਂ, ਮੈਨੂੰ ਦਾਤਾ ਮੰਨੋ। ਛੋਟੀ ਬੱਚੀ ਰਜਨੀ ਜੋ ਪਰਮਾਤਮਾ ਦੀ, ਵਾਹਿਗੁਰੂ ਦੀ ਪਿਆਰੀ ਸੀ, ਸਤਸੰਗਤ ਦਾ ਰੰਗ ਚੜਿਆ ਹੋਇਆ ਸੀ, ਸਾਧੂ ਸੰਗਤ ਵਿੱਚੋਂ ਰੰਗ ਚੜਿਆ ਪਰਮਾਤਮਾ ਦਾ। ਕਹਿਣ ਲੱਗੀ, ਪਿਤਾ ਜੀ ਤੁਸੀਂ ਦਾਤੇ ਨਹੀਂ ਹੋ, ਦਾਤਾ ਤੇ ਪਰਮੇਸ਼ਰ ਪਰਮਾਤਮਾ ਹੈ। ਉਸ ਰਾਜੇ ਨੇ, ਹੰਕਾਰੀ ਨੇ ਹੰਕਾਰ ਵਿੱਚ ਆ ਕੇ, ਵੱਡਪਣ ਵਿੱਚ ਆ ਕੇ ਆਪਣੀ ਛੋਟੀ ਪੁੱਤਰੀ ਰਜਨੀ ਨੂੰ ਕੋਹੜੀ ਦੇ ਨਾਲ ਵਿਆਹ ਦਿੱਤਾ। ਕਹਿੰਦਾ ਮੈਂ ਦੇਖਦਾ ਹੁਣ ਤੂੰ ਰੋਜੀ ਰੋਟੀ ਕਿਵੇਂ ਤੈਨੂੰ ਖਾਣਾ ਮਿਲੂ, ਕਿਵੇਂ ਤੂੰ ਐਸ਼ ਪ੍ਰਸਤੀ ਕਰੇਂਗੀ। ਮੇਰੇ ਘਰ ਵਿੱਚ ਤੈਨੂੰ ਸੱਤੀ ਪਰਦਾ ਪਦਾਰਥ ਮਿਲਦੇ ਸੀ, ਮੇਰੇ ਘਰ ਵਿੱਚ ਅਨੇਕਾਂ ਤਰ੍ਹਾਂ ਦੇ ਬਸਤਰ ਮਿਲਦੇ ਸੀ, ਵੱਡਿਆਂ ਮਹਿਲਾਂ ਦੇ ਸੁੱਖ ਮਿਲਦੇ ਸੀ। ਹੁਣ ਮੈਂ ਦੇਖਦਾ ਤੇਰਾ ਦਾਤਾ ਤੈਨੂੰ ਵੱਡੇ ਮਹਿਲਾਂ ਦਾ ਸੁੱਖ ਕਿਵੇਂ ਦਿੰਦਾ। ਮੈਂ ਦੇਖਦਾ ਤੇਰਾ ਦਾਤਾ ਤੈਨੂੰ ਸੱਤੀ ਪਦਾਰਥ ਦੇ ਭੋਜਨ ਕਿਵੇਂ ਦਿੰਦਾ। ਮੈਂ ਦੇਖਦਾ ਤੇਰਾ ਦਾਤਾ ਤੈਨੂੰ ਕਿੰਨੇ ਸੋਹਣੇ ਤੇ ਸੋਹਣੇ ਬਸਤਰ ਕਿਵੇਂ ਦਿੰਦਾ। ਇਸ ਤਰ੍ਹਾਂ ਕਰਕੇ ਇੱਕ ਕੋਹੜੀ ਨੂੰ ਵਿਆਹ ਕੇ ਤੋਰ ਦਿੱਤੀ ਘਰੋਂ। ਉਹ ਰਜਨੀ ਨੇ ਭਰੋਸਾ ਕੀਤਾ, ਹੇ ਪਰਮਾਤਮਾ, ਹੇ ਪਰਮੇਸ਼ਰ ਪ੍ਰਭੂ, ਤੇਰੇ ਭਾਣੇ ਵਿੱਚ ਰਹਿ ਕੇ ਮੈਂ ਜੀਵਨ ਗੁਜ਼ਾਰ ਕਰਾਂਗੀ। ਮੈਨੂੰ ਇਹ ਵਿਸ਼ਵਾਸ ਹੈ, ਭਰੋਸਾ ਹੈ, ਤੂੰ ਦਾਤਾ ਹੈ, ਸਾਰਾ ਸੰਸਾਰ ਮੰਗਤਾ ਹੈ। ਇਸ ਕਰਕੇ ਵਿਸ਼ਵਾਸ ਨਾਲ ਉਹਨੇ ਪਰਮਾਤਮਾ ਦਾ ਨਾਮ ਜਪਿਆ, ਭਰੋਸਾ ਕੀਤਾ। ਆਖਰ ਨੂੰ ਇੱਕ ਦਿਨ ਗੁਰੂ ਰਾਮਦਾਸ ਦੇ ਦਰ ਤੇ ਚਲੇ ਗਏ। ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਂਹ ਫੜੀ। ਉਸ ਰਜਨੀ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ। ਉਸ ਰਜਨੀ ਨੂੰ ਅੱਜ ਤੱਕ ਉਹਦੀਆਂ ਸਾਖੀਆਂ ਗੁਰੂ ਘਰ ਦੇ ਵਿੱਚ ਉਹਦੀ ਮਾਨਤਾ ਹੈ। ਇਸ ਕਰਕੇ ਜਿਹੜਾ ਗੁਰੂ ਨਾਲ ਜੁੜ ਗਿਆ, ਪਰਮਾਤਮਾ ਨਾਲ ਜੁੜ ਗਿਆ, ਸੱਚੇ ਪਾਤਸ਼ਾਹ ਮਹਾਰਾਜ ਜੀ ਉਸ ਇਸ ਲੋਕ ਦੁਨੀਆ ਵਿੱਚ ਵੀ ਰੱਖਿਆ ਰੱਖਿਆ ਕਰਦੇ ਨੇ ਤੇ ਪਰਲੋਕ ਵਿੱਚ ਵੀ ਰੱਖਿਆ ਕਰਦੇ ਨੇ। ਇਹਾਂ ਉਹਾਂ ਤੁਹਾਰੋ ਧੋਰਾ, ਜਿਨ੍ਹਾਂ ਨੇ ਪਰਮਾਤਮਾ ਨੂੰ ਯਾਦ ਕੀਤਾ ਉਹ ਪਰਮਾਤਮਾ ਦੇ ਚਰਨਾਂ ਵਿੱਚ ਸਦਾ ਵਾਸਤੇ ਸਦਾ ਵਾਸਤੇ ਉਹਨਾਂ ਦਾ ਵਾਸਾ ਹੋ ਗਿਆ। ਪ੍ਰਹਿਲਾਦ ਨੂੰ ਅੱਜ ਦੁਨੀਆ ਯਾਦ ਕਰਦੀ ਹੈ, ਧਰਮ ਗ੍ਰੰਥਾਂ ਵਿੱਚ ਯਾਦ ਕੀਤਾ ਜਾਂਦਾ ਹੈ। ਸਦਾ ਉਹਦਾ ਵਾਸਾ ਪਰਮੇਸ਼ਰ ਦੇ ਚਰਨਾਂ 'ਚ ਹੈ, ਰਜਨੀ ਦਾ ਵਾਸਾ ਪਰਮੇਸ਼ਰ ਦੇ ਚਰਨਾਂ 'ਚ ਹੈ। ਐਵੇਂ ਜਿਵੇਂ ਜਿਨ੍ਹਾਂ ਜਿਨ੍ਹਾਂ ਭਗਤਾਂ ਨੇ ਪਰਮਾਤਮਾ ਨੂੰ ਯਾਦ ਕੀਤਾ, ਉਹਨਾਂ ਭਗਤਾਂ ਦਾ ਵਾਸਾ ਚਰਨਾਂ ਵਿੱਚ, ਪਰਮੇਸ਼ਰ ਦੇ ਚਰਨਾਂ ਵਿੱਚ ਹੋ ਗਿਆ ਤੇ ਪਰਮੇਸ਼ਰ ਨੇ, ਪਰਮਾਤਮਾ ਨੇ ਉਹਨਾਂ ਦੀ ਲੋਕ ਪਰਲੋਕ 'ਚ ਲੱਜਿਆ ਰੱਖੀ। ਰਹਾਉ। ਕੀਤੇ ਕੋ ਮੇਰੇ ਸਮਾਨੈ, ਕਰਨਹਾਰ ਤਿਨ ਜਾਣੈ। ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਭਾਨੈ। ਹੇ ਪਰਮੇਸ਼ਰ ਪਰਮਾਤਮਾ, ਸਾਰਾ ਸੰਸਾਰ ਮੰਗਤਾ ਹੈ, ਤੂੰ ਦਾਤਾ ਹੈ। ਦਾਨ ਦੇ ਪ੍ਰਭ ਭਾਨੈ, ਤੂੰ ਵੱਡਾ ਦਾਨ ਦੇਣ ਵਾਲਾ ਹੈ। ਸੰਸਾਰ ਨੂੰ ਸਾਰਿਆਂ ਨੂੰ ਰੱਖਿਆ ਕਰਨ ਵਾਲਾ, ਸਾਰੇ ਸੰਸਾਰ ਨੂੰ ਪਾਲਣਹਾਰ ਹੈ। ਖਿਨ ਮਹਿ ਅਵਰ ਖਿਨੈ ਮਹਿ ਅਵਰ, ਅਚਰਜ ਚਲਤ ਤੁਮਾਰੀ। ਹੇ ਪਰਮੇਸ਼ਰ ਪਰਮਾਤਮਾ, ਇਹ ਖਿਨਾਂ ਵਿੱਚ ਤੂੰ ਸੰਸਾਰ ਨੂੰ ਖਤਮ ਕਰ ਦਿੰਦਾ, ਖਿਨਾਂ ਵਿੱਚ ਸੰਸਾਰ ਨੂੰ ਬਣਾ ਦਿੰਦਾ। ਸੰਸਾਰ ਸੰਸਾਰ ਖਿਨਾਂ ਵਿੱਚ ਪਰਮੇਸ਼ਰ ਪਰਮਾਤਮਾ ਤੂੰ ਆਪਣਾ ਬਣਾ ਲੈਂਦਾ, ਖਿਨਾਂ ਵਿੱਚ ਤੂੰ ਆਪਣਾ ਸਾਰਿਆਂ ਨੂੰ ਵੱਖ ਕਰ ਦਿੰਦਾ। ਇਹ ਤੇਰੀ ਕੁਦਰਤ ਹੈ, ਤੇਰੇ ਅਚਰਜ ਨੇ, ਤੇਰੀ ਇਹ ਵਿਸਮਾਦ, ਇਹ ਤੇਰੀ ਇੱਕ ਹੈਰਾਨ ਕਰਨ ਵਾਲੀ, ਪਰੇਸ਼ਾਨ ਕਰਨ ਵਾਲੀ ਤੇਰੀ ਅਚਰਜ ਕੌਤਕ ਨੇ ਤੇਰੇ, ਤੇਰੀ ਇਹ ਕਰਾਮਾਤ ਹੈ। ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗਮ ਅਪਾਰੀ। ਹੇ ਪਰਮੇਸ਼ਰ ਪਰਮਾਤਮਾ, ਤੂੰ ਬੜਾ ਸਿਆਣਾ ਹੈ, ਬੜਾ ਸਮਝਦਾਰ ਹੈ, ਬੜਾ ਸੁਜਾਖਾ ਹੈ, ਗਹਿਰ ਹੈ, ਗੰਭੀਰ ਹੈ। ਤੇਰੀ ਗਹਿਰਤਾ ਨੂੰ, ਤੇਰੀ ਡੂੰਘਾਈ ਨੂੰ ਕੋਈ ਮਿਣ ਨਹੀਂ ਸਕਦਾ। ਤੂੰ ਸਾਰਿਆਂ ਨਾਲੋਂ ਉੱਚਾ ਹੈ, ਤੂੰ ਗੰਭੀਰ ਹੈ। ਉੱਚੋ ਅਗਮ ਅਪਾਰੀ, ਤੂੰ ਅਪਾਰ ਹੈ, ਤੇਰਾ ਰਸਤਾ ਤੇਰਾ ਕੋਈ ਪਾਰਾਵਾਰ ਲੱਭ ਨਹੀਂ ਸਕਦਾ। ਹੇ ਪਰੀ ਪਰਿਪੂਰਨ ਪਰਮਾਤਮਾ, ਤੂੰ ਬੜਾ ਬੇਅੰਤ ਹੈ। ਸਾਧ ਸੰਗ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਹੇ ਪਰਮਾਤਮਾ ਪਰਮੇਸ਼ਰ, ਤੈਨੂੰ ਸਤਸੰਗਤ ਵਿੱਚੋਂ ਹੀ ਤੇਰਾ ਮਿਲਾਪ ਹੋ ਸਕਦਾ ਹੈ। ਜਦੋਂ ਸਾਧ ਸੰਗਤ ਕੀਤੀ, ਸਤਸੰਗਤ ਕੀਤੀ, ਮਹਾਂਪੁਰਖਾਂ ਦੀ ਸੰਗਤ ਕੀਤੀ, ਗੁਰੂ ਦੀ ਸੰਗਤ ਕੀਤੀ, ਤਾਂ ਤੁਹਾਡੇ ਨਾਲ ਮਿਲਾਪ ਹੋਇਆ ਤੇ ਤੁਹਾਡੇ ਦਰ ਦੀ ਬਾਣੀ, ਤੁਹਾਡੇ ਦਰ ਦੀਆਂ ਗੱਲਾਂ, ਤੁਹਾਡੇ ਦਰ ਘਰ ਦੀਆਂ ਸਾਖੀਆਂ ਪ੍ਰਾਪਤ ਹੋਈਆਂ, ਤੁਹਾਡੇ ਦਰ ਦੀ ਸੋਝੀ ਪਈ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ, ਤੈਨੂੰ ਦਰਸ਼ਨ ਕਰਦਿਆਂ ਆਨੰਦ ਮਨ ਹੋ ਗਿਆ। ਤੇਰੇ ਦਰਸ਼ਨ ਕਰਦਿਆਂ ਤੈਨੂੰ ਡਿੱਠਿਆ ਮਨ ਵਿੱਚ ਆਨੰਦ ਹੋ ਗਿਆ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਉਸ ਪਰਮੇਸ਼ਰ ਪਰਮਾਤਮਾ ਵੱਡੇ ਪ੍ਰਤਾਪ ਵਾਲਾ ਹੈ, ਵੱਡਾ ਪੁਰਖ ਹੈ, ਸਭ ਦਾ ਦਾਤਾ ਹੈ, ਸਭ ਨੂੰ ਦੇਣ ਵਾਲਾ ਹੈ। ਤੇ ਗੁਰੂ ਨਾਲ ਮਿਲ ਕੇ ਤੇਰੇ ਦਰਸ਼ਨ ਹੋਏ ਤੇ ਗੁਰੂ ਨਾਲ ਮਿਲ ਕੇ ਤੇਰੇ ਦਰਸ਼ਨ ਕਰਕੇ ਮਨ ਆਨੰਦ ਹੋ ਗਿਆ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਹੁਕਮਨਾਮੇ ਰਾਹੀਂ ਸਾਨੂੰ ਸਿੱਖਿਆ ਦਿੰਦੇ ਹਨ ਕਿ ਉਹ ਪਰਮਾਤਮਾ ਸਭ ਦਾ ਦਾਤਾ ਹੈ, ਸਭ ਨੂੰ ਦੇਣ ਵਾਲਾ ਹੈ ਤੇ ਉਹ ਗੁਰੂ ਦੁਆਰਾ ਪਾਇਆ ਜਾ ਸਕਦਾ ਹੈ, ਗੁਰੂ ਦੁਆਰਾ ਉਹਦੇ ਦਰਸ਼ਨ ਹੋ ਸਕਦੇ ਹਨ। ਸਾਧ ਸੰਗ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ, ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।